ਪੰਜਾਬ ਸਰਕਾਰ ਦੇ ਵੱਲੋਂ ਜਿੱਥੇ ਲਗਾਤਾਰ ਖੇਡਾਂ ਵੱਲ ਪ੍ਰਫੁੱਲਤ ਕੀਤਾ ਜਾ ਰਿਹਾ, ਤਾਂ ਅੱਜ ਇੱਕ ਵੱਡਾ ਆਗਾਜ਼ ਹੋਣ ਜਾ ਰਿਹਾ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਖੇਡਾਂ ਵਤਨ ਪੰਜਾਬ ਦੀ ਅੱਜ ਸੀਜ਼ਨ 3 ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਤਾਂ ਮੈਂ ਤੁਹਾਨੂੰ ਸਿੱਧੀਆਂ ਲਾਈਵ ਤਸਵੀਰਾਂ ਨੇ ਜਿਹੜੀਆਂ, ਤਾਂ ਉਹ ਤੁਸੀਂ ਦੇਖ ਸਕਦੇ ਹੋ। ਕੁਝ ਸਮੇਂ ਦੇ ਵਿੱਚ ਜਿਹੜਾ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਇੱਕ ਵੱਡਾ ਆਗਾਜ਼ ਹੋਣ ਜਾ ਰਿਹਾ ਹੈ। ਤਕਰੀਬਨ ਗੱਲ ਕੀਤੀ ਜਾਵੇ ਤਾਂ 9 ਕਰੋੜ ਦੇ ਨੇੜੇ ਦੀ ਰਾਸ਼ੀ ਹੈ ਜਿਹੜੀ ਤਾਂ ਉਹ ਵੰਡੀ ਜਾਣੀ ਹੈ। ਤਾਂ ਤਕਰੀਬਨ 37 ਦੇ ਨੇੜੇ ਖੇਡਾਂ ਨੇ ਜਿਹੜੀਆਂ ਤਾਂ ਹੋਣੀਆਂ ਨੇ। ਪੂਰੇ ਪੰਜਾਬ ਪੱਧਰ ਤੋਂ ਵੱਖ-ਵੱਖ ਜਿਹੜਾ ਅਸੀਂ ਕਹਿ ਸਕਦੇ ਹਾਂ ਸ਼ਹਿਰਾਂ ਤੋਂ, ਪਿੰਡਾਂ ਤੋਂ ਜਿਹੜੇ ਬੱਚੇ ਇੱਥੇ ਪਹੁੰਚੇ ਨੇ ਤੇ ਭਾਗ ਲਿਆ। ਤਾਂ ਤਸਵੀਰਾਂ ਦੇਖ ਸਕਦੇ ਹੋ ਤਾਂ ਜਿਹੜੀਆਂ ਰੌਣਕਾਂ ਲੱਗੀਆਂ ਹੋਈਆਂ ਨੇ। ਤਾਂ ਸੀਐਮ ਪੰਜਾਬ ਦੇ ਵੱਲੋਂ ਕੁਝ ਸਮੇਂ ਦੇ ਵਿੱਚ ਪਹੁੰਚ ਕੇ ਇੱਕ ਵੱਡਾ ਆਗਾਜ਼ ਕੀਤਾ ਜਾਣਾ ਹੈ। ਤਾਂ ਪੰਜਾਬ ਦੇ ਵਿੱਚ ਖੇਡਾਂ ਵਤਨ ਪੰਜਾਬ ਦੀ ਸ਼ੁਰੂਆਤ ਹੋ ਰਹੀ ਹੈ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜਾ ਕੁਝ ਵੱਡੇ ਕਲਾਕਾਰ ਵੀ ਜਿਹੜੇ ਇੱਥੇ ਪਹੁੰਚ ਚੁੱਕੇ ਨੇ ਤੇ ਗੁਰਦਾਸ ਮਾਨ ਦੇ ਵੱਲੋਂ ਪਹੁੰਚ ਕੇ ਵੀ ਜਿਹੜਾ ਇੱਥੇ ਲੋਕਾਂ ਦੇ ਵਿੱਚ ਸ਼ਿਰਕਤ ਕੀਤੀ ਜਾਣੀ ਹੈ। ਤਾਂ ਜਿਹੜਾ ਆਪਣਾ ਮਨੋਰੰਜਨ ਹੈ, ਆਪਣਾ ਸੰਗੀਤ ਹੈ, ਉਹ ਲੋਕਾਂ ਤੱਕ ਸਾਹਮਣੇ ਲਿਆਂਦਾ ਜਾਣਾ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ, ਤਾਂ ਸੀਐਮ ਪੰਜਾਬ ਦੇ ਵੱਲੋਂ ਇੱਕ ਵੱਡਾ ਆਗਾਜ਼ ਕੀਤਾ ਜਾਣਾ ਅੱਜ। ਤਾਂ ਦੇਖ ਸਕਦੇ ਹੋ ਤੁਸੀਂ ਜਿਹੜੇ ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਬੱਚੇ ਵੀ ਆਏ ਨੇ ਤੇ ਵੱਖ-ਵੱਖ ਆਪੋ ਆਪਣੀਆਂ ਕਲਾ ਕ੍ਰਿਤੀਆਂ ਨੇ ਜਿਹੜੀਆਂ ਤਾਂ ਉਹ ਵੀ ਪੇਸ਼ ਕਰਾਈਆਂ। ਤਸਵੀਰਾਂ ਦੇਖ ਸਕਦੇ ਹੋ ਤਾਂ ਸੀਐਮ ਪੰਜਾਬ ਪਹੁੰਚ ਚੁੱਕੇ ਨੇ, ਸੀਐਮ ਪੰਜਾਬ ਪਹੁੰਚ ਚੁੱਕੇ ਨੇ। ਹੋਰ ਵੀ ਅਹਿਮ ਸਟੋਰੀਆਂ ਨੇ ਜਿਹੜੀਆਂ ਤਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਤਦ ਤੱਕ ਦਿਓ ਇਜਾਜ਼ਤ, ਮੈਂ ਰਸ਼ਪਿੰਦਰ ਸਿੰਘ, ਧੰਨਵਾਦ। ਤਾਂ ਸੀਐਮ ਪੰਜਾਬ ਵੀ ਪਹੁੰਚ ਚੁੱਕੇ ਨੇ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤਾਂ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਪਹੁੰਚ ਚੁੱਕੇ ਨੇ। ਖੇਡਾਂ ਵਤਨ ਪੰਜਾਬ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਤਾਂ ਖੇਡਾਂ ਵਤਨ ਪੰਜਾਬ ਦੀ ਸ਼ੁਰੂਆਤ ਹੋਣ ਜਾ ਰਹੀ ਹੈ। ਸੀਐਮ ਪੰਜਾਬ ਭਗਵੰਤ ਸਿੰਘ ਮਾਨ ਨੇ ਜਿਹੜੇ ਤਾਂ ਉਹ ਪਹੁੰਚ ਚੁੱਕੇ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ, ਸੀਐਮ ਪੰਜਾਬ ਭਗਵੰਤ ਸਿੰਘ ਮਾਨ ਪਹੁੰਚ ਚੁੱਕੇ ਨੇ। ਤਾਂ ਵੱਡਾ ਆਗਾਜ਼ ਹੋਣ ਜਾ ਰਿਹਾ ਅੱਜ। ਤਾਂ ਸੀਐਮ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਵੱਡਾ ਆਗਾਜ਼ ਕੀਤਾ ਜਾ ਰਿਹਾ, ਜਿੱਥੇ ਕਿਹਾ ਜਾਂਦਾ ਸੀ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਿਆ ਜਾਵੇਗਾ, ਤਾਂ ਉਸ ਦੀ ਤਸਵੀਰ ਹੈ ਜਿਹੜੀ ਤਾਂ ਉਹ ਸਾਹਮਣੇ ਆ ਰਹੀ ਹੈ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਸੀਐਮ ਪੰਜਾਬ ਦੇ ਨਾਲ ਉਹਨਾਂ ਦੇ ਧਰਮ ਪਤਨੀ ਗੁਰਪ੍ਰੀਤ ਕੌਰ ਮਾਨ ਵੀ ਜਿਹੜੇ ਮੌਜੂਦ ਨੇ। ਤਾਂ ਤਸਵੀਰਾਂ ਦੇਖ ਸਕਦੇ ਹੋ ਤਾਂ ਤੁਸੀਂ, ਪੰਜਾਬ ਦੇ ਵਿੱਚ ਅੱਜ ਇੱਕ ਵੱਡਾ ਆਗਾਜ਼ ਹੋਣ ਜਾ ਰਿਹਾ ਹੈ ਖੇਡਾਂ ਦਾ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਤਾਂ ਸੀਐਮ ਪੰਜਾਬ ਪਹੁੰਚ ਚੁੱਕੇ ਨੇ। ਤਾਂ ਤਸਵੀਰਾਂ ਦੇ ਵਿੱਚ ਮੀਤ ਹੇਅਰ ਦੇ ਨਾਲ ਅਮਨ ਅਰੋੜਾ ਵੀ ਮੌਜੂਦ ਨੇ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਤਾਂ ਪੰਜਾਬ ਦੇ ਵਿੱਚ ਅੱਜ ਵੱਡੇ ਆਗਾਜ਼ ਦੇ ਨਾਲ 9 ਕਰੋੜ ਦੇ ਕਰੀਬ ਦੀ ਰਾਸ਼ੀ ਹੈ ਜਿਹੜੀ ਤਾਂ ਬੱਚਿਆਂ ਨੂੰ ਵੰਡੀ ਜਾਣੀ ਹੈ। ਤਾਂ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਜਿਹੜੇ ਬੱਚਿਆਂ ਨੇ ਇੱਥੇ ਆ ਕੇ ਭਾਗ ਵੀ ਲਿਆ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਤਾਂ ਸੀਐਮ ਪੰਜਾਬ ਸੰਗਰੂਰ ਦੇ ਹੀਰੋਵਾਲ ਸਟੇਡੀਅਮ ਦੇ ਵਿੱਚ ਪਹੁੰਚ ਚੁੱਕੇ ਨੇ, ਤਾਂ ਅੱਜ ਇੱਕ ਵੱਡਾ ਆਗਾਜ਼ ਕਰਨ ਜਾ ਰਹੇ ਨੇ। ਤਾਂ ਹੋਰ ਵੀ ਅਹਿਮ ਅਪਡੇਟ ਹੈ ਜਿਹੜੀ ਦਿੰਦੇ ਰਵਾਂਗੇ। ਤਦ ਤੱਕ ਦਿਓ ਇਜਾਜ਼ਤ, ਮੈਂ ਰਸ਼ਪਿੰਦਰ ਸਿੰਘ, ਧੰਨਵਾਦ।